ਗੁਣਾਂ ਦੀ ਸਾਂਝ ਸਦਾ ਰਹੇ ਬੰਦੇ।
ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਹਿਰਾਂ ਦੀ ਤੇਰੇ ਦਰ ਤੋਂ ਮੰਗ ਹੈ। ਤਰੰਗਾਂ ਪਿਆਰ ਵਾਲੀਆਂ ਨਿਆਰੀਆਂ, ਉਪਜ ਹੋਣ ਤੁਸਾਂ ਦੇ ਸੰਗ ਹੈ।
ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਹਿਰਾਂ ਦੀ ਤੇਰੇ ਦਰ ਤੋਂ ਮੰਗ ਹੈ। ਤਰੰਗਾਂ ਪਿਆਰ ਵਾਲੀਆਂ ਨਿਆਰੀਆਂ, ਉਪਜ ਹੋਣ ਤੁਸਾਂ ਦੇ ਸੰਗ ਹੈ।
ਕਈਆਂ ਜਨਮਾਂ ਦੀ ਸਾਨੂੰ ਤਾਂਘ ਪ੍ਰੀਤਮਾ, ਚੰਦ ਤੂੰ ਅਸੀਂ ਚਕੋਰ ਵਾਂਗ ਪ੍ਰੀਤਮਾ।
ਤੇਰਿਆਂ ਗੁਣਾਂ ਨੂੰ ਲਿਖ ਗਾਈ ਜਾਈਏ ਜੀ, ਮੰਜ਼ਲਾਂ ਦੀ ਵਾਟ ਨੂੰ ਮੁਕਾਈ ਜਾਈਏ ਜੀ।
ਕਈਆਂ ਜਨਮਾਂ ਦੀ ਸਾਨੂੰ ਤਾਂਘ ਪ੍ਰੀਤਮਾ, ਚੰਦ ਤੂੰ ਅਸੀਂ ਚਕੋਰ ਵਾਂਗ ਪ੍ਰੀਤਮਾ।
ਤੇਰਿਆਂ ਗੁਣਾਂ ਨੂੰ ਲਿਖ ਗਾਈ ਜਾਈਏ ਜੀ, ਮੰਜ਼ਲਾਂ ਦੀ ਵਾਟ ਨੂੰ ਮੁਕਾਈ ਜਾਈਏ ਜੀ।
ਜੀ ਪੈਣ ਤੇਰੇ ਨਾਮ ਸੰਗ ਯਾਰੀਆਂ, ਸਕੇ ਨਾ ਮਾਇਆ ਨਾਗਣੀ ਡੰਗ ਹੈ।
ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਹਿਰਾਂ ਦੀ ਤੇਰੇ ਦਰ ਤੋਂ ਮੰਗ ਹੈ। ਤਰੰਗਾਂ ਪਿਆਰ ਵਾਲੀਆਂ ਨਿਆਰੀਆਂ, ਉਪਜ ਹੋਣ ਤੁਸਾਂ ਦੇ ਸੰਗ ਹੈ।
ਸੁਰਾਂ ਸੰਗ ਮੰਗ ਰਹੇ ਅਸੀਂ ਬੈਰ ਜੇ, ਆਤਮਿਕ ਮੰਡਲ ਸੁਰਤ ਠਹਿਰ ਜੇ।
ਸੁਣ ਕੇ ਸੁਰਤਿਆਂ ਦੀ ਟਿਕੇ ਬਿਰਤੀ, ਪੈਦਾ ਕਰੇ ਜਿਹੜੀ ਧਰਮ ਤੇ ਕੀਰਤੀ।
ਸੁਰਾਂ ਸੰਗ ਮੰਗ ਰਹੇ ਅਸੀਂ ਬੈਰ ਜੇ, ਆਤਮਿਕ ਮੰਡਲ ਸੁਰਤ ਠਹਿਰ ਜੇ।
ਸੁਣ ਕੇ ਸੁਰਤਿਆਂ ਦੀ ਟਿਕੇ ਬਿਰਤੀ, ਪੈਦਾ ਕਰੇ ਜਿਹੜੀ ਧਰਮ ਤੇ ਕੀਰਤੀ।
ਜੀ ਗਲੇ ਦੀਆਂ, ਗਲੇ ਦੀਆਂ ਘੁੰਮਣ ਗਰਾਰੀਆਂ, ਤੇ ਰਾਗਾਂ ਵਾਲਾ ਚਾਹੀਦਾ ਰੰਗ ਹੈ।
ਜੀ ਕਾਵਿ ਦੀਆਂ ਟਹਿਕਣ ਕਿਆਰੀਆਂ, ਸ਼ਹਿਰਾਂ ਦੀ ਤੇਰੇ ਦਰ ਤੋਂ ਮੰਗ ਹੈ। ਤਰੰਗਾਂ ਪਿਆਰ ਵਾਲੀਆਂ ਨਿਆਰੀਆਂ, ਉਪਜ ਹੋਣ ਤੁਸਾਂ ਦੇ ਸੰਗ ਹੈ।
ਛੰਦ ਸੁਣ ਮੰਦ ਮੱਤ ਦੂਰ ਹੋ ਜਾਏ, ਛੰਦ ਸੁਣ ਮੰਦ ਮੱਤ ਦੂਰ ਹੋ ਜਾਏ, ਸੱਚੇ ਤੇਰੇ ਨਾਮ ਦਾ ਸਰੂਰ ਹੋ ਜਾਏ।
ਦੂਰ ਦਿਲਾਂ ਅੰਦਰੋਂ ਗਰੂਰ ਹੋ ਜਾਏ, ਕਾਵਿ ਨਾਲ ਵੀ ਰਸੀ ਭਰਪੂਰ ਹੋ ਜਾਏ।
ਲਾਈਏ ਭਵ ਸਾਗਰ ਚ ਤਾਰੀਆਂ ਤੇ ਜਾਈਏ ਪਾਰ ਦੂਸਰੇ ਲੰਘ ਹੈ।
ਜੀ ਕਾਵਿ ਦੀਆਂ ਟਿਕਣ ਕਿਆਰੀਆਂ, ਸ਼ਹਿਰਾਂ ਦੀ ਤੇਰੇ ਦਰ ਤੋਂ ਮੰਗ ਹੈ। ਤਰੰਗਾਂ ਪਿਆਰ ਵਾਲੀਆਂ ਨਿਆਰੀਆਂ, ਉਪਜ ਹੋਣ ਤੁਸਾਂ ਦੇ ਸੰਗ ਹੈ।
ਲਘੂ ਗੁਰੂ ਮਿਲੇ ਕੈਫੀਅਤ ਮਾਤਰਾ, ਖਿਆਲ ਸੂਫੀ ਜੱਗ ਦੀ ਕਰਨ ਯਾਤਰਾ।
ਮਾਲਕ ਜੀ ਰੱਬੀ ਇਲਹਾਮ ਦੇ ਦਿਓ, ਆਮਦ ਸਬਬੀ ਸੁਬਹ ਸ਼ਾਮ ਦੇ ਦਿਓ।
ਲਘੂ ਗੁਰੂ ਮਿਲੇ ਕੈਫੀਅਤ ਮਾਤਰਾ, ਲਘੂ ਗੁਰੂ ਮਿਲੇ ਕੈਫੀਅਤ ਮਾਤਰਾ, ਖਿਆਲ ਸੂਫੀ ਜੱਗ ਦੀ ਕਰਨ ਯਾਤਰਾ।
ਮਾਲਕ ਜੀ ਰੱਬੀ ਇਲਹਾਮ ਦੇ ਦਿਓ, ਹੋ ਮਾਲਕ ਜੀ ਰੱਬੀ ਇਲਹਾਮ ਦੇ ਦਿਓ, ਆਮਦ ਸਬਬੀ ਸੁਬਹ ਸ਼ਾਮ ਦੇ ਦਿਓ।
ਜੀ ਨਾਮ ਦੀਆਂ, ਨਾਮ ਦੀਆਂ ਮਾਰ ਕੇ ਕਟਾਰੀਆਂ, ਵਿਕਾਰਾਂ ਤੋਂ ਜਿਤਾ ਦਿਓ ਜੰਗ ਹੈ।
ਜੀ ਕਾਵਿ ਦੀਆਂ ਟਿਕਣ ਕਿਆਰੀਆਂ, ਸ਼ਹਿਰਾਂ ਦੀ ਤੇਰੇ ਦਰ ਤੋਂ ਮੰਗ ਹੈ। ਤਰੰਗਾਂ ਪਿਆਰ ਵਾਲੀਆਂ ਨਿਆਰੀਆਂ, ਉਪਜ ਹੋਣ ਤੁਸਾਂ ਦੇ ਸੰਗ ਹੈ।
ਤਰਜ਼ਾਂ ਦੇ ਭਾਂਡਿਆਂ 'ਚ ਗਿਆਨ ਪੈ ਜਾਏ, ਸੱਚ ਵਾਲੇ ਪੱਖ ਦਾ ਬਿਆਨ ਪੈ ਜਾਏ।
ਬਿਰਤੀ ਦਾ ਕਰੋ ਖਤਮ ਖੰਡਾਓ ਜੀ, ਚਿੱਤ ਗੁਰਜੰਟ ਸਿੰਘ ਦਾ ਟਿਕਾਓ ਜੀ।
ਤਰਜ਼ਾਂ ਦੇ ਭਾਂਡਿਆਂ 'ਚ ਗਿਆਨ ਪੈ ਜਾਏ, ਸੱਚ ਵਾਲੇ ਪੱਖ ਦਾ ਬਿਆਨ ਪੈ ਜਾਏ।
ਬਿਰਤੀ ਦਾ ਕਰੋ ਖਤਮ ਖੰਡਾਓ ਜੀ, ਚਿੱਤ ਗੁਰਜੰਟ ਸਿੰਘ ਦਾ ਟਿਕਾਓ ਜੀ।
ਜੇ ਬਹਿਣਾ ਹੋਵੇ ਧਿਆਨ 'ਚ ਲਖਾਰੀਆਂ, ਕਰੇ ਨਾ ਕੋਈ ਆਣ ਕੇ ਤੰਗ ਹੈ।
ਜੀ ਕਾਵਿ ਦੀਆਂ ਟਿਕਣ ਕਿਆਰੀਆਂ, ਸ਼ਹਿਰਾਂ ਦੀ ਤੇਰੇ ਦਰ ਤੋਂ ਮੰਗ ਹੈ। ਤਰੰਗਾਂ ਪਿਆਰ ਵਾਲੀਆਂ ਨਿਆਰੀਆਂ, ਉਪਜ ਹੋਣ ਤੁਸਾਂ ਦੇ ਸੰਗ ਹੈ, ਉਪਜ ਹੋਣ ਤੁਸਾਂ ਦੇ ਸੰਗ ਹੈ।
ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਚਵਰ ਛਤਰ ਸਿੰਘਾਸਨ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਵਿੱਚ ਸੱਜ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਧੰਨ ਧੰਨ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਤਿਨਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਰਬੱਤ ਸੰਗਤਾਂ ਪਿਆਰ ਵਿੱਚ ਆਣ ਕਰਕੇ ਉੱਚੀ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਪਰਿਵਾਰ, ਸਤਿਕਾਰਯੋਗ ਵੀਰ ਜਗਸੀਰ ਸਿੰਘ ਜੀ, ਇਹਨਾਂ ਦੇ
ਨੀਰ ਨੈਣਾਂ ਵਿੱਚੋਂ ਵਹਿਣ ਲੱਗਾ, ਨੀਰ ਨੈਣਾਂ ਵਿੱਚੋਂ ਵਹਿਣ ਲੱਗਾ, ਘੇਰਿਆ ਮੁਸੀਬਤਾਂ ਦਾ, ਤਾਰੂ ਸਿੰਘ ਤਾਈਂ ਕਹਿਣ ਲੱਗਾ, ਤਾਰੂ ਸਿੰਘ ਤਾਈਂ ਕਹਿਣ ਲੱਗਾ। ਅੱਤ ਜ਼ਾਲਮਾਂ ਦੀ ਚਾਲ ਈ ਏ, ਅੱਤ ਜ਼ਾਲਮਾਂ ਦੀ ਚਾਲ ਈ ਏ। ਪਾਪੀ ਚੁੱਕ ਮੇਰੀ ਕੰਨਿਆ, ਮਹਿਲੀਂ ਆਪਣੇ ਪਾ ਲਈ ਏ, ਮਹਿਲੀਂ ਆਪਣੇ ਪਾ ਲਈ ਏ।
ਡਾਢਾ ਦੁੱਖਾਂ ਦਾ ਸਤਾਇਆ ਹਾਂ, ਡਾਢਾ ਦੁੱਖਾਂ ਦਾ ਸਤਾਇਆ ਹਾਂ। ਲੈ ਕੇ ਫਰਿਆਦ ਗਿਆ, ਧੱਕੇ ਖਾ ਕੇ ਆਇਆ ਹਾਂ। ਮੇਰਾ ਦਰਦ ਵੰਡਾ ਦੇਵੇ, ਜੇ ਮਿਲੇ ਮੌਜੀ ਪੰਥ ਖਾਲਸਾ, ਮੇਰੀ ਕੰਨਿਆ ਛਡਾ ਦੇਵੇ, ਮੇਰੀ ਕੰਨਿਆ ਛਡਾ ਦੇਵੇ। ਮੇਰਾ ਦਰਦ ਵੰਡਾ ਦੇਵੇ, ਮੇਰਾ ਦਰਦ ਵੰਡਾ ਦੇਵੇ, ਜੇ ਮਿਲੇ ਮੌਜੀ ਪੰਥ ਖਾਲਸਾ, ਮੇਰੀ ਕੰਨਿਆ ਛਡਾ ਦੇਵੇ, ਮੇਰੀ ਕੰਨਿਆ ਛਡਾ ਦੇਵੇ, ਮੇਰੀ ਕੰਨਿਆ ਛਡਾ ਦੇਵੇ ਹੋ।
ਬਾਬਾ ਉਹਦੇ ਤੋਂ ਬਾਅਦ ਬਜ਼ੁਰਗ ਕਹਿੰਦਾ, ਮੈਂ ਪੁੱਤਰਾ ਲਾਹੌਰ ਦਰਬਾਰ ਜਾ ਕੇ ਖਾਨ ਬਹਾਦਰ ਜ਼ਕਰੀਏ ਖਾਨ ਦੇ ਸਾਹਮਣੇ ਵੀ ਆਪਣਾ ਦੁੱਖ ਰੋਇਆ। ਉਹਨੇ ਜਰਵਾਣੇ ਨੇ ਵੀ ਮੈਨੂੰ ਆਪਣੀ ਕਚਹਿਰੀ ਦੇ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢਿਆ। ਤੇ ਆਖੀਰ ਦੇ ਵਿੱਚ ਮੇਰੀ ਧੀ ਨੇ ਮੈਨੂੰ ਦੱਸਿਆ ਸੀ, ਕਹਿੰਦੀ ਸੀ, ਬਾਬਾ, ਅੱਬੂ ਜਾਨ, ਜੇ ਕਿਤੇ ਦੁੱਖਾਂ ਦੀ ਘੜੀ ਆ ਜਾਵੇ ਤੇ ਇੱਕ ਕਚਹਿਰੀ ਆ ਦੁਨਿਆਵੀ ਕਚਹਿਰੀਆਂ ਤੋਂ ਵੀ ਵੱਡੀ ਹੈਗੀ ਆ। ਤੇ ਮੈਂ ਸੁਣਿਆ ਸੀ ਉਹ ਕਚਹਿਰੀ ਖਾਲਸੇ ਪੰਥ ਦੀ ਕਚਹਿਰੀ ਆ। ਇੱਥੇ ਕੋਈ ਦੁਖੀਆ ਆਵੇ, ਇੱਥੇ ਕੋਈ ਦਰਦਵਾਨ ਆਵੇ, ਇੱਥੇ ਕੋਈ ਬੇਸਹਾਰਾ ਆਵੇ, ਉਹਨੂੰ ਕਦੇ ਖਾਲੀ ਮੁੜ ਕੇ ਨਹੀਂ ਜਾਣ ਦਿੱਤਾ। ਮੈਂ ਸੁਣਿਆ ਸੀ ਗੁਰੂ ਦੇ ਘਰ ਦੇ ਦੋ ਸਿਧਾਂਤ ਆ। ਇੱਥੇ ਚੜ੍ਹ ਕੇ ਆਉਣ ਵਾਲੇ ਵਾਸਤੇ ਤੇਗ, ਸ਼ਰਨ ਆਉਣ ਵਾਲੇ ਵਾਸਤੇ ਦੇਗ ਹਮੇਸ਼ਾ ਤਿਆਰ ਰਹਿੰਦੀ ਆ। ਤੇ ਮੈਂ ਉਸ ਜਰਵਾਣੇ ਦੇ ਵਾਸਤੇ, ਆਪਣੀ ਧੀ ਨੂੰ ਛਡਾਉਣ ਵਾਸਤੇ, ਉਸ ਜਰਵਾਣੇ ਨਾਲ ਮੁਕਾਬਲਾ ਕਰਨ ਵਾਸਤੇ ਆਪਣੀ ਫਰਿਆਦ ਲੈ ਕੇ ਆਇਆ। ਤਾਰੂ ਸਿਆਂ, ਜੇ ਕਿਤੇ ਮੇਰੀ ਫਰਿਆਦ ਸੁਣ ਲਵੇਂ, ਮੰਨ ਲਵੇਂ ਤੇ ਮੇਰੀ ਧੀ ਨੂੰ ਛਡਾ ਦੇਵੇਂ, ਮੇਰੇ ਵਾਸਤੇ ਤੂੰ ਅੱਲਾ ਪਾਕ ਹੋ ਜਾਵੇਂਗਾ, ਮੇਰੇ ਵਾਸਤੇ ਤੂੰ ਖੁਦ ਖੁਦਾ ਹੋ ਜਾਵੇਂਗਾ। ਤੇ ਖਾਲਸਾ ਜੀ, ਭਾਈ ਤਾਰੂ ਸਿੰਘ ਕਹਿੰਦਾ, ਬਾਬਾ ਕੋਈ ਗੱਲ ਨਹੀਂ, ਸਾਹਮਣੇ ਮੇਰਾ ਪਿੰਡ ਆ ਪੂਹਲਾ, ਤੁਰਿਆ ਜਾ, ਕਿਸੇ ਨੂੰ ਵੀ ਪਿੰਡ ਵਿੱਚੋਂ ਪੁੱਛੀਂ, ਮੇਰਾ ਘਰ ਦੱਸ ਦੇਣਗੇ ਤੇ ਮੇਰੇ ਘਰੇ ਚਲਾ ਜਾ। ਜਾ ਕੇ ਮੇਰੇ ਘਰ ਵਿੱਚ ਤੂੰ ਕਰ ਆਰਾਮ, ਕੁਝ ਸਮਾਂ ਠਹਿਰ, ਹੱਥ ਮੂੰਹ ਧੋ, ਦੂਰ ਦਾ ਵਾਇਆ ਮੁਕਾ ਕੇ ਆਇਆ, ਪ੍ਰਸ਼ਾਦਾ ਪਾਣੀ ਛਕ, ਤੇ ਮੈਂ ਆ ਥੋੜ੍ਹਾ ਜਿਹਾ ਕੰਮ ਨਿਬੇੜ ਕੇ ਤੇਰੇ ਮਗਰ ਹੀ ਆਇਆ। ਖਾਲਸਾ ਜੀ, ਬਾਬਾ ਰਹੀਮ ਬਖਸ਼ ਉਹ ਚਲਾ ਗਿਆ ਖਾਲਸਾ ਜੀ ਭਾਈ ਤਾਰੂ ਸਿੰਘ ਦੇ ਘਰੇ। ਜਾ ਕੇ ਮੰਜੇ ਦੇ ਉੱਤੇ ਬੈਠਾ। ਭਾਈ ਤਾਰੂ ਸਿੰਘ ਦੀ ਮਾਤਾ ਨੇ ਮੰਜਾ ਡਾਹ ਦਿੱਤਾ। ਆਪਣੀ ਧੀ ਤਾਰੋ ਨੂੰ ਆਵਾਜ਼ ਮਾਰੀ, ਧੀਏ, ਪਾਣੀ ਗਰਮ ਕਰ ਤੇ ਬਾਬਾ ਮੂੰਹ ਹੱਥ ਧੋਵੇ ਤੇ ਇਹਨੂੰ ਪ੍ਰਸ਼ਾਦਾ ਛਕਾ। ਅਜੇ ਰਹੀਮ ਬਖਸ਼ ਨੇ ਮੂੰਹ ਹੱਥ ਧੋਤਾ, ਚੌਂਕੜੀ ਮਾਰ ਕੇ ਬੈਠਾ ਹੈ, ਗੱਫਾ ਲੱਗਾ ਛਕਣ। ਇੰਨੇ ਚਿਰ ਨੂੰ ਭਾਈ ਤਾਰੂ ਸਿੰਘ ਆ ਗਿਆ। ਅਜੇ ਇੱਕੋ ਹੀ
ਉਹਨੇ ਲੰਗਰ ਗੁਰਾਂ ਦਾ ਖੋਲ੍ਹ ਕੇ ਦਿੱਤਾ, ਧਰਤੀ ਉੱਤੇ ਟਿਕਾ, ਜਦ ਬਹਿ ਗਏ ਪੁੱਤ ਦਸ਼ਮੇਸ਼ ਦੇ। ਜਦ ਬਹਿ ਗਏ ਪੁੱਤ ਦਸ਼ਮੇਸ਼ ਦੇ, ਸੀ ਲਾਗੇ ਪੰਗਤਾਂ ਲਾ, ਤੇ ਫਿਰ ਤਾਰੂ ਸਿੰਘ ਨੇ ਆਖਿਆ। ਤੇ ਫਿਰ ਤਾਰੂ ਸਿੰਘ ਨੇ ਆਖਿਆ, ਹੋ ਕੌਮ ਦੇ ਹੀਰਿਓ, ਤਾਰੂ ਸਿੰਘ ਨੇ ਆਖਿਆ, ਇੰਜ ਸਿੰਘਾਂ ਨੂੰ ਫਰਵਾ, ਸਿੰਘੋ ਪਾਪੀ ਜਾਫਰ ਬੇਗ ਨੇ। ਸਿੰਘੋ ਪਾਪੀ ਜਾਫਰ ਬੇਗ ਨੇ ਦਿੱਤਾ ਡਾਢਾ ਕਹਿਰ ਕਮਾ, ਉਹਨੇ ਚੁੱਕ ਮਾਛੀ ਦੀ ਕੰਨਿਆ। ਉਹਨੇ ਚੁੱਕ ਮਾਛੀ ਦੀ ਕੰਨਿਆ ਲਈ ਆਪਣੇ ਮਹਿਲੀਂ ਪਾ, ਲੈ ਤਰਲੇ ਬਾਤ ਰਹੀਮ ਨੇ। ਲੈ ਤਰਲੇ ਬਾਤ ਰਹੀਮ ਨੇ, ਪਰ ਸੁਣੀ ਨਾ ਕਿਸੇ ਨੇ ਗਾ। ਉਹਨੇ ਦਿੱਤਾ ਦੁੱਖ ਗਰੀਬ ਨੂੰ, ਪਾਪੀ ਬੈਠਾ ਭੁੱਲ ਖੁਦਾ, ਪਾਪੀ ਬੈਠਾ ਭੁੱਲ ਖੁਦਾ। ਫਿਰ ਦੁਖੀਏ ਗੁਰੂ ਦਸ਼ਮੇਸ਼ ਦੀ ਹੁਣ ਲਈਏ ਓਟ ਤੱਕਾ, ਫੇਰ ਛਕਿਓ ਅੰਜਲ ਹੀਰਿਓ। ਫਿਰ ਛਕਿਓ ਅੰਜਲ ਹੀਰਿਓ, ਪਹਿਲਾਂ ਲਈਏ ਦਰਦ ਵੰਡਾ, ਸਿਰ ਵੱਢ ਕੇ ਜਾਫਰ ਬੇਗ ਦਾ। ਸਿਰ ਵੱਢ ਕੇ ਜਾਫਰ ਬੇਗ ਦਾ ਦਈਏ ਉਸ ਨੂੰ ਫਲ ਭਗਤਾ, ਮੌਜੀ ਹੀਰੇ ਜੂਝਣ ਧਰਮ ਲਈ। ਮੌਜੀ ਹੀਰੇ ਜੂਝਣ ਧਰਮ ਲਈ ਦਈਏ ਕਰਕੇ ਸੱਚ ਵਿਖਾ, ਮੌਜੀ ਹੀਰੇ ਜੂਝਣ ਧਰਮ ਲਈ ਹੋ। ਕਾਜੇ ਘੋੜਿਆਂ ਦੇ ਹੋ ਵਾਰਨ ਵਾਰੀਆਂ, ਤਾਰਨ ਤਾਰੀਆਂ, ਮੈਂ ਬਲਿਹਾਰੀਆਂ ਜੀ ਇਸ ਜਵਾਨ ਤੋਂ। ਕਾਜੇ ਘੋੜਿਆਂ ਦੇ ਕਰ ਦਿੱਤੇ ਯੋਧਿਆਂ। ਲਿਆ ਆਣ ਕੇ ਮੈਦਾਨੋਂ ਘੇਰਾ ਪਾ, ਜਰਾ ਉੱਤਰ ਮਕਾਨੋਂ ਥੱਲੇ ਪਾਪੀਆ। ਜ਼ਰਾ ਉੱਤਰ ਮਕਾਨੋਂ ਥੱਲੇ ਪਾਪੀਆ, ਦਈਏ ਕੀਤੀਆਂ ਦਾ ਫਲ ਭੁਗਤਾ, ਪਿਆਸ ਤੇਗ ਦੀ ਬੁਝਾਉਣੀ ਤੇਰੇ ਖੂਨ ਨਾਲ। ਪਿਆਸ ਤੇਗ ਦੀ ਬੁਝਾਉਣੀ ਤੇਰੇ ਖੂਨ ਨਾਲ। ਪੁੱਤ ਦਸਵੇਂ ਗੁਰਾਂ ਦੇ ਗਏ ਆ, ਤੇਰਾ ਮੌਤ ਨਾਲ ਜ਼ਾਲਮ ਲੁਟੇਰਿਆ। ਤੇਰਾ ਮੌਤ ਨਾਲ ਜ਼ਾਲਮ ਲੁਟੇਰਿਆ, ਅਸੀਂ ਆਣ ਪਹੁੰਚੇ ਪੜਨ ਨਕਾਹ। ਓਏ ਤੂੰ ਜ਼ਾਲਮਾ ਗਰੀਬ ਦੀ ਕੰਨਿਆ। ਓਏ ਤੂੰ ਜ਼ਾਲਮਾ ਗਰੀਬ ਦੀ ਕੰਨਿਆ, ਹੋ ਕੇ ਭੋਰੇ ਵਿੱਚ ਬੈਠਾ ਏ ਛਪਾ। ਇਹ ਨੀ ਆ ਕੇ ਹੋ, ਹੋਏ ਨੀ ਆ ਕੇ ਮਹਿਤਾਬ ਸਿੰਘ ਸੂਰਮਾ ਸਤਿ ਸ੍ਰੀ ਅਕਾਲ ਗਜਾ। ਬੂਹੇ ਭੰਨ ਕੇ ਮਹਿਲਾਂ ਵਿੱਚ ਜਾ ਵੜੇ, ਬੂਹੇ ਭੰਨ ਕੇ ਮਹਿਲਾਂ ਵਿੱਚ ਜਾ ਵੜੇ, ਆਇਆ ਸਾਹਮਣੇ ਜੋ ਦਿੱਤਾ ਝਟਕਾ। ਲੁਕੇ ਭੋਰੇ ਵਿੱਚ ਜਾਫਰ ਬੇਗ ਦਾ, ਭੋਰੇ ਵਿੱਚ ਜਾਫਰ ਬੇਗ ਦਾ, ਤੇਗ ਮਾਰ ਕੇ ਦਿੱਤਾ ਸਿਰ ਲਾਹ। ਆਵਾਜ਼ ਮਾਰ ਕੇ ਬੁਲਾ ਲਈ ਕੋਲ ਕੰਨਿਆ, ਆਵਾਜ਼ ਮਾਰ ਕੇ ਬੁਲਾ ਲਈ ਕੋਲ ਕੰਨਿਆ, ਦਿੱਤੀ ਬਾਂਹ ਉਹਦੇ ਪਿਤਾ ਨੂੰ ਫੜਾ। ਯਾਦ ਰਹਿੰਦੀਆਂ ਰਹਿੰਦੀਆਂ ਯੋਧਿਆ ਤੇਰੀਆਂ, ਹਾਂ ਜੀ ਹਾਂ ਵਾਰਾਂ ਦਈਆਂ ਜਾ।
ਖਾਲਸਾ ਜੀ, ਇੱਕ ਵਾਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਰਦਾਰ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਮਰਦਾਂ ਨੇ ਇਹੋ ਜਿਹੀ ਕੌਮ ਦੀ ਅਗਵਾਈ ਕੀਤੀ। ਪਹਿਲਾਂ ਤੇ ਪਠਾਣ ਖਾਲਸਾ ਜੀ ਬੜਾ ਭੱਜ ਭੱਜ ਕੇ ਪੈਣ, ਤੇ ਜਦੋਂ ਵੇਖਿਆ ਕਿ ਅੱਗੋਂ ਸਰਦਾਰ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਸਤਿ ਸ਼੍ਰੀ ਅਕਾਲ ਦੇ ਛੱਡ ਛੱਡ ਕੇ ਜੈਕਾਰੇ, ਹਟ ਹਟ ਕੇ ਦੁਸ਼ਮਣਾਂ ਤੇ ਕਰਨ ਵਾਰ, ਤੇ ਜਿਹਦੇ ਉੱਤੇ ਮਰਦਾਂ ਦੀ ਚੱਲੇ ਤੇਗ, ਸਿਰ ਕਰ ਦੇਣ ਧੜ ਤੋਂ ਵੱਖਰਾ। ਇਹਨਾਂ ਨੂੰ ਪਤਾ ਲੱਗ ਗਿਆ ਵੀ ਲੱਗਦਾ ਹੁਣ ਸਾਡੀ ਪੇਸ਼ ਨਹੀਂ ਜਾਣੀ, ਭੱਜਣਾ ਪੈਣਾ। ਤੇ ਅਕਸਰ ਹੀ ਜਿਹੜੇ ਤਨਖਾਹੀਏ ਹੁੰਦੇ ਆ ਨਾ, ਤਨਖਾਹਾਂ ਲੈਣ ਵਾਲੇ, ਉਹ ਤੇ ਇਹੋ ਹੀ ਸੋਚਦੇ ਨਾ, ਜਾਨ ਬਚੀ ਤੋ ਲੱਖ ਉਪਾਏ, ਜਾਨ ਬਚੂ ਤੇ ਨੌਕਰੀਆਂ ਫੇਰ ਕਰ ਲਵਾਂਗੇ। ਜਦੋਂ ਮੌਕਾ ਆਉਂਦਾ ਫਿਰ ਸਾਥ ਛੱਡ ਕੇ ਭੱਜ ਜਾਂਦੇ। ਤੇ ਖਾਲਸਾ ਜੀ, ਇੱਧਰ ਜਾਫਰ ਬੇਗ ਨੂੰ ਵੀ ਪਤਾ ਲੱਗ ਗਿਆ ਵੀ ਮੌਤ ਮੇਰੀ ਵੀ ਪੱਕੀ ਆ। ਇਹ ਵੀ ਭੱਜਿਆ ਮੈਦਾਨ ਦੇ ਵਿੱਚੋਂ ਤੇ ਆਪਣੇ ਹਲਮਾਂ ਵੱਲ ਨੂੰ ਹੋ ਗਿਆ। ਮਗਰੇ ਮਗਰ ਸਰਦਾਰ ਸੁੱਖਾ ਸਿੰਘ ਚਲਦਾ ਚਲਦਾ ਉਹਨਾਂ ਹੀ ਹਰਮਾਂ ਵਿੱਚ ਜਾ ਲੁਕਿਆ ਜਿੱਥੇ ਪਾਪੀ ਨੇ ਰਹੀਮ ਬਖਸ਼ ਦੀ ਕੰਨਿਆ ਨੂੰ ਚੁੱਕ ਕੇ ਬੰਨ੍ਹਿਆ ਸੀ। ਉਹਨਾਂ ਹਰਮਾਂ ਦੇ ਅੰਦਰ ਜਾ ਕੇ ਤੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਸਰਦਾਰ ਸੁੱਖਾ ਸਿੰਘ ਬੂਹੇ ਦੇ ਅੱਗੇ ਖਲੋਤਾ, ਕਹਿੰਦਾ, "ਓ ਮਰਦਾ, ਬਾਹਰ ਨਿਕਲ।"
ਕਦੇ ਘੁੰਡ ਤੇ ਔਰਤਾਂ ਕੱਢਿਆ ਕਰਦੀਆਂ ਸਨ, ਉਹ ਤੂੰ ਤੇ ਮਰਦ ਆਂ ਬਈ, ਬਾਹਰ ਨਿਕਲ ਹਾਂ। ਪਰ ਖਾਲਸਾ ਜੀ, ਜਾਫਰ ਬੇਗ ਦਾ ਹੀਆ ਨਾ ਪਿਆ ਬਾਹਰ ਨਿਕਲਣ ਦਾ। ਸਰਦਾਰ ਸੁੱਖਾ ਸਿੰਘ ਬੜਾ ਚਿਰ ਵਾਜਾਂ ਮਾਰਦਾ ਰਿਹਾ। ਆਖਿਰਕਾਰ ਮਰਦ ਨੇ ਜ਼ੋਰ ਨਾਲ ਮਾਰੀ ਹਰਮਾਂ ਦੇ ਦਰਵਾਜ਼ੇ ਨੂੰ ਲੱਤ ਤੇ ਦਰਵਾਜ਼ਾ ਤੋੜ ਕੇ ਰੱਖ ਦਿੱਤਾ। ਅੰਦਰ ਗਿਆ, ਪਾਪੀ ਜ਼ਮੀਨ ਦੇ ਉੱਤੇ ਡਿੱਗਾ ਪਿਆ, ਐਂ ਕਰਕੇ ਹੱਥ ਕਰਦਾ, ਕਹਿੰਦਾ, ਖਾਲਸਾ ਜੀ ਵੇਖਿਓ, ਕਿਤੇ ਕਹਿਰ ਨਾ ਕਮਾ ਦਿਓ। ਸਰਦਾਰ ਸੁੱਖਾ ਸਿੰਘ ਨੇ ਇੰਨੇ ਚਿਰ ਨੂੰ ਖਾਲਸਾ ਜੀ ਰਹੀਮ ਬਖਸ਼ ਬਾਬੇ ਨੂੰ ਬੁਲਾ ਲਿਆ। ਬਾਬਾ ਖਲੋਤਾ ਕੋਲ, ਪਾਪੀਆ ਵੇਖ ਇੱਕ ਵਾਰ ਇਸ ਬਾਬੇ ਦੇ ਮੂੰਹ ਵੱਲ, ਇਹਨੇ ਵੀ ਤੇਰੇ ਤਰਲੇ ਕੀਤੇ ਸੀ, ਹੱਥ ਜੋੜੇ ਸੀ ਤੇਰੇ ਅੱਗੇ? ਉਹਨੇ ਆਖਿਆ, ਹੱਥ ਤੇ ਬੜੇ ਜੋੜੇ ਸੀ ਬਾਬੇ ਨੇ। ਉਹ ਤੈਨੂੰ ਰਹਿਮ ਨਾ ਆਇਆ, ਤੈਨੂੰ ਤਰਸ ਨਾ ਆਇਆ? ਉਹਨੇ ਆਖਿਆ, ਜੀ ਮੈਨੂੰ ਤੇ ਤਰਸ ਨਹੀਂ ਆਇਆ। ਤੇ ਸਰਦਾਰ ਸੁੱਖਾ ਸਿੰਘ ਕਹਿੰਦਾ, ਫਿਰ ਮੇਰੇ ਤੋਂ ਰਹਿਮ ਦੀ ਕਿਉਂ ਆਸ ਕਰਦਾ? ਕਹਿ ਕੇ ਅਕਾਲ ਅਕਾਲ, ਮਾਰ ਕੇ ਤੇਗ ਦਾ ਵਾਰ ਤੇ ਖਾਲਸਾ ਜੀ ਇਸ ਪਾਪੀ ਦਾ ਸਿਰ ਧੜ ਨਾਲੋਂ ਵੱਖਰਾ ਕਰਕੇ ਸੁੱਟ ਦਿੱਤਾ। ਇਹ ਇਤਿਹਾਸ ਦਾ ਪੰਨਾ ਹੈ, ਤੁਹਾਡੇ ਵੱਡ ਵਡੇਰਿਆਂ ਦਾ ਮਜ਼ਮੂਨ ਦਾ ਪੰਨਾ ਹੈ। ਸੀਮਤ ਸਮੇਂ ਦੇ ਵਿੱਚ ਘੱਟ ਲਫ਼ਜ਼ ਆਖੇ ਆ, ਹੋ ਸਕਦਾ ਮੈਂ ਕਾਫੀ ਲੰਮਾ ਸਮਾਂ ਲਾ ਗਿਆ ਹਾਂ, ਭੁੱਲਾਂ ਦੀ ਖਿਮਾ ਮੰਗਦਾ ਹਾਂ, ਵੱਧ ਸਮੇਂ ਦੀ ਖਿਮਾ ਮੰਗਦਾ। ਇਹ ਜਥਾ ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦਾ ਹਜ਼ੂਰੀ ਢਾਡੀ ਜਥਾ ਜਿਹੜਾ ਆਪ ਜੀ ਦੀ ਸੇਵਾ ਕਰ ਰਿਹਾ। ਬਜ਼ੁਰਗ ਬਾਬੇ ਦੇ ਹੱਥ ਵਿੱਚ ਉਹਦੀ ਧੀ ਦਾ ਹੱਥ ਦੇ ਕੇ ਤੇ ਖਾਲਸਾ ਜੈਕਾਰੇ ਛੱਡਦਾ ਸੰਭਾਂ ਵੱਲ ਨੂੰ ਚਲਾ ਗਿਆ। ਮਜ਼ਮੂਨ ਦੇ ਪੰਨੇ ਬੋਲਦੇ ਆ, ਹੋਈਆਂ ਭੁੱਲਾਂ ਦੀ ਖਿਮਾ। ਸਤਿਕਾਰਯੋਗ ਬਾਬਾ ਬਖਸ਼ੀਸ਼ ਸਿੰਘ ਜੀ, ਜਿਨ੍ਹਾਂ ਨੂੰ ਪਿੰਡ ਵਾਲੇ ਸਤਿਕਾਰ ਨਾਲ ਭਾਈ ਭੱਟਾ ਜੀ ਕਹਿੰਦੇ, ਉਹਨਾਂ ਵੱਲੋਂ ਇਤਿਹਾਸ ਦਾ ਮਾਣ ਕਰਦੇ ਮਾਇਆ ਪਹੁੰਚੀ ਹੈ। ਸਤਿਕਾਰਯੋਗ ਭਾਈ ਜਗਸੀਰ ਸਿੰਘ ਜੀ ਜੱਗਾ ਜੀ, ਬੜਾ ਮਾਣ ਸਤਿਕਾਰ ਜਥੇ ਦਾ।